ਫਸਲ ਤੇ ਮੇਰੀ ਜਿਹੜੀ ਪੱਕੀ ਸੀ ਉਹ 25-26 ਕਿੱਲੇ ਦੀ ਆ ਗਈ ਆ ਤੇ ਬਹੁਤ ਘੱਟ ਰੇਟ ਦੀ ਵਿਕੀ ਆ, 2300-2400 ਰੁਪਈਆ ਰੇਟ ਲੱਗਣ ਡਿਆ।
ਜੀ।
ਲੋਟੀ ਚੜੀ ਆ ਕਿ ਕੋਈ ਰੇਟ ਸਾਨੂੰ ਥੋੜਾ ਮਿਲਣ ਡਿਆ, ਨੁਕਸਾਨ ਸਾਡਾ ਹੋਣ ਡਿਆ। ਤੇ ਬਾਕੀ ਵੇਖੋ ਤੁਹਾਡੇ ਸਾਹਮਣੇ ਜ਼ਿਮੀਂਦਾਰ ਰੁਲਣ ਡਿਆ। ਅੱਗੇ ਥੋੜਾ ਨੁਕਸਾਨ ਹੋ ਗਿਆ, ਕਿੰਨੇ ਹੜ੍ਹਾਂ ਹੁੜਾਂ ਦੀ ਮਾਰ ਪਈ ਆ। ਜੇ ਸਾਡੀ ਕੋਈ ਇਹ ਸਾਈਡ ਥੋੜੀ ਜਿਹੀ ਬਚੀ ਸੀ, ਸਾਨੂੰ ਇਧਰਲੇ ਬੰਨੇ ਮਾਰ ਪੈ ਗਈ ਆ ਕਿ ਜਿਹੜਾ ਰੇਟ ਨਹੀਂ ਮਿਲਣ ਡਿਆ। ਦੂਜੀ ਇੱਧਰ ਰਾਹ ਦੀ ਬੜੀ ਮੁਸ਼ਕਲ ਆ ਕਿ ਸਾਡਾ ਇੱਧਰੋਂ ਰਸਤਾ ਜਿਹੜਾ ਇਹ ਚਾਲੂ ਹੋ ਜੇ, ਪੁਲ ਬਣਨਾ ਜੋ ਵੀ ਕਰਨਾ ਸਰਕਾਰ ਦਾ ਕੰਮ ਆ, ਤੇ ਬਣਾਉਣ ਤੇ ਸਾਨੂੰ ਥੋੜੀ ਇੱਧਰ ਸੁੱਖ ਸਹੂਲਤ ਹੋ ਜੇ। ਸਾਡਾ ਲਾਂਘਾ ਜਾਮ ਤੇ ਲੱਗਾ, ਲੰਘਿਆ ਜਾਣ ਨਹੀਂ ਡਿਆ, ਬਹੁਤ ਪਰੇਸ਼ਾਨੀ ਆਈ ਆ।
ਜੀ। ਜਦੋਂ ਫਸਲ ਲੈ ਕੇ ਆਏ, ਜਿਹੜਾ ਇੱਥੋਂ ਦਾ ਮੰਡੀ ਪ੍ਰਸ਼ਾਸਨ ਆ ਉਹ ਕੀ ਕਹਿੰਦਾ, ਕਿੰਨੀ ਨਮੀ ਵਾਲੀ ਫਸਲ ਲੈ ਰਹੇ ਆ ਤੇ ਕੀ ਰੇਟ ਦੇ ਰਹੇ?
ਪ੍ਰਸ਼ਾਸਨ ਤੇ ਇਹੋ ਹੀ ਆਂਦਾ ਨਾ, ਜਿੱਦਾਂ ਤੁਹਾਂ ਸਵਾਲ ਕੀਤਾ ਵੀ ਸੁਕਾ ਕੇ ਲਿਓ, ਤੇ ਸੁਕਾ ਕੇ ਅਸੀਂ ਤਾਂ ਤਦ ਹੀ ਲਈਏ ਜੇ ਫਿਰ ਅਸੀਂ ਵੀ ਡਰੈਲ ਲਾਇਆ ਹੋਵੇ ਘਰ ਪੇ ਨੂੰ ਲੰਘਾ ਕੇ ਉਹਦੀ ਵੇਦੀ ਸੁਕਾ ਕੇ ਫਿਰ ਪੂਰੀ ਲਈਏ।
ਜੀ।
ਸਾਡੇ ਕੋਲ ਤੇ ਉਹ ਸੁੱਖ ਸੁੱਖ ਇਹੋ ਜਿਹੀ ਹੈਗੀਆਂ, ਮਸ਼ੀਨਰੀ ਜੋ ਕਿਤੇ ਹੈਗਾ ਨਹੀਂ, ਅਸੀਂ ਤਾਂ ਆਪਣੀ ਕੱਟਣੀ ਆ। ਕਿੰਨੀ ਲੇਬਰ ਸਾਨੂੰ ਪੈਣ ਡਈ ਆ, ਫਸਲ ਸਾਡੀ ਪਿੰਡ ਉੱਥੇ ਰੁਲਣ ਡਈ ਆ। 7000 ਉਹਦੀ ਕਟਾਈ ਦੇਣ ਡੇ ਆ ਤੇ ਬਾਹਰ ਦੀਆਂ ਮਸ਼ੀਨਾਂ ਆਈਆਂ ਆ, ਉਹ ਆਂਦੇ ਤੋਂ ਘੱਟ ਸਾਨੂੰ ਵਾਰਾ ਨਹੀਂ ਖਾਂਦਾ।
ਜੀ।
ਜਿਹੜੀ ਸਾਡੀ 2000 3000 ਚ ਕਟਾਈ ਹੋਣੀ, 7000 ਦੇਣ ਡੇ ਏਕੜ ਦਾ।
ਜੀ।
ਕਿੰਨਾ ਜ਼ਿਮੀਂਦਾਰ ਦਾ ਨੁਕਸਾਨ ਹੋਣ ਡਿਆ।
ਕੱਲ ਦਾ ਜੀ ਭਾਅ ਬਹੁਤ ਡਾਊਨ ਮਿਲਿਆ, 2300 ਰੁਪਈਆ ਭਾਅ ਜੀ।
ਜੀ।
ਤੇ ਕੋਈ ਮੰਦੜੇ ਹਾਲ ਆ, ਜਾਮ ਬਹੁਤ ਜ਼ਿਆਦਾ।
ਹੂੰ।
ਜਿਹੜੇ ਰਾਤ ਦੇ 2-2 ਵਜੇ ਤੱਕ ਮੰਡੀਆਂ ਦੇ ਜਿਹੜੀ ਲਾਈਨ ਲੱਗੀ ਆ, ਉਹ ਬਹੁਤ ਮਤਲਬ ਵੀ ਮੰਦੜੇ ਹਾਲ, ਕੋਈ ਕਹਿ ਨਹੀਂ ਸਕਦੇ।
ਜੀ। ਜੀ। ਤੇ ਮੁੱਲ ਕੀ ਮਿਲਦਾ ਪਿਆ ਇਸ ਟਾਈਮ?
ਮੁੱਲ ਕਹਿੰਦੇ ਤੇ 3500 ਆ, ਪਰ ਮਿਲਿਆ 2300 ਆ।
ਹੂੰ। ਨਮੀ ਕਿੰਨੀ ਕੁ ਹੈ ਫਸਲ ਦੇ ਵਿੱਚ?
ਨਮੀ ਵੇਖੋ ਬਾਰਿਸ਼ ਦੇ ਕਾਰਨ ਆ, ਬਾਰਿਸ਼ ਉੱਤੇ ਪੈ ਜਾਂਦੀ ਆ ਤੇ ਨਮੀ ਕਿੱਥੋਂ ਪੂਰੀ ਕਰ ਸਕਦਾ?
ਜੀ।
ਨਮੀ ਤੇ ਬਹੁਤ ਜ਼ਿਆਦੀ।
ਪਰ ਇਹਨਾਂ ਦਾ ਕਹਿਣਾ ਵੀ ਸੁੱਕੀ ਫਸਲ ਲੈ ਕੇ ਆਉਣ ਕਿਸਾਨ।
ਤੇ ਘਰ ਤੇ ਡਰੈਲ ਤਲਾਈ ਨਹੀਂ ਤੇ ਸੁੱਕ ਕਿੱਥੋਂ ਜਾਊਗੀ?
ਹੂੰ। ਹੂੰ ਹੂੰ।
ਜਿੱਦਾਂ ਭਾਜੀ ਕਹਿ ਕੇ ਗਏ ਆ ਕਿ 7000 ਰੁਪਈਆ ਵਢਾਈ ਦੇ ਰਹੇ ਆ, ਤੇ ਉਹ ਥੱਲੇ ਤੇ ਜ਼ਮੀਨਾਂ ਅਜੇ ਸਿੱਲੀਆਂ ਫਿਰਨੀਆਂ, ਪਾਣੀ ਫਿਰਨ ਡੇ ਆ, ਤੇ ਮਹਿੰਗੇ ਆਹ ਵਢਾਈਆਂ ਦੇ ਦੇ ਕੇ ਤੇ ਇੱਥੇ ਪੈਲੀ 'ਚ ਲੈ ਕੇ ਆਏ ਆ, ਤੇ ਇੱਥੇ ਭਾਅ ਨਹੀਂ ਪੂਰਾ ਮਿਲਦਾ ਪਿਆ।
ਜੀ। ਜੀ।
ਹਰ ਥਾਂ ਮੰਡੀ ਯਾਨੀ ਕਿ ਰੁਲਦੀ ਪਈ ਅੱਜ ਮੰਡੀ ਦੇ ਬਹੁਤ ਮੰਦੇ ਹਾਲ ਵੇਖੋ ਕੀ ਮਤਲਬ ਵੀ ਮਾਲ ਚੁੱਕਿਆ ਨਹੀਂ ਗਿਆ।
ਠੀਕ।
ਨਾ ਬਾਹਰ ਆ ਰਹੇ ਆ, ਨਾ ਪ੍ਰਸ਼ਾਸਨ ਹੀ ਕੋਈ ਮਦਦ ਕਰਨ ਡਿਆ।
ਜੀ। ਜੀ।
ਜੇ ਪ੍ਰਸ਼ਾਸਨ ਹੀ ਮਦਦ ਕਰੇ ਤੇ ਜੋ ਸਪਲਾਈ ਲਿਫਟਿੰਗ ਹੋ ਜੇ ਤੇ ਮਾਲ ਚੁੱਕਿਆ ਜਾਵੇ ਤੇ ਖਰੇ ਸ਼ਾਇਦ ਮੁੱਲ ਮਿਲ ਜੇ, ਤੇ ਅਜੇ ਤੇ ਬਹੁਤ ਬੁਰਾ ਹਾਲ ਆ।